ਪ੍ਰਧਾਨ ਪਾਰਟੀ ਦਾ, ਸ਼ਰਮ ਆਉਂਦੀ ਹੈ ਸਾਨੂੰ ਕਹਿੰਦਿਆਂ ਨੂੰ ਵੀ ਪੰਥਕ ਪਾਰਟੀ ਦਾ ਪ੍ਰਧਾਨ ਛੇਕੇ ਹੋਏ ਵਿਅਕਤੀ ਨਾਲ ਜਾ ਕੇ ਮੁਲਾਕਾਤਾਂ ਕਰੇ ਔਰ ਵੋਟਾਂ ਦੀ ਖਾਤਰ, ਆਪਣੀ ਸਿਆਸੀ ਕਾਮਯਾਬੀ ਦੀ ਖਾਤਰ ਪੰਥ ਨੂੰ ਜਾਂ ਪਾਰਟੀ ਨੂੰ ਹੀ ਲਾ ਦੇਵੇ, ਦਾਅ ਦੇ ਉੱਤੇ ਲਾ ਦੇਵੇ। ਉਹ ਸਾਨੂੰ ਸ਼ਰਮ ਆ ਰਹੀ ਹੈ ਉਹ ਗੱਲ ਕਰਦੇ ਨੂੰ। ਪੰਥਕ ਪਾਰਟੀ ਦਾ ਪ੍ਰਧਾਨ, shiromani Akali Dal ਦਾ ਪ੍ਰਧਾਨ, ਜਿਹਦਾ ਕਾਰਜ ਇਹ ਸੀਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਵਾਰਡ ਬਣ ਕੇ ਕੰਮ ਕਰਨਾ ਤੇ ਪੰਥ ਦੇ ਪ੍ਰਚਾਰ ਪ੍ਰਸਾਰ ਵਿੱਚ ਹਿੱਸਾ ਪਾਉਣਾ, ਗੁਰਮਤਿ ਰਹਿਤ ਮਰਿਆਦਾ ਦੀ ਰਾਖੀ ਕਰਨੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਅਪਣਾਉਣਾ। ਜੇ ਉਹੀ ਜਾ ਕੇ ਮੀਟਿੰਗਾਂ ਕਰੇਗਾ ਤੇ ਪੰਥ ਬਚੂਗਾ ਕਿੱਥੋਂ?
ਤੁਹਾਨੂੰ ਲੱਗਦਾ ਜੇ 2007 ਦੇ ਵਿੱਚ ਕਿਤੇ ਉਹ ਐਕਸ਼ਨ ਹੋ ਜਾਂਦਾ ਉਸ ਪੋਸ਼ਾਕ ਵੇਲੇ, ਤਾਂ ਪੰਜਾਬ ਨੂੰ ਨਾ ਬੇਅਦਬੀ, ਨਾ ਗੋਲੀਕਾਂਡ, ਨਾ ਮੁਆਫੀਨਾਮਾ, ਕੋਈ ਇਹ ਸਾਰਾ ਸੀਨ ਕੋਈ ਵੀ ਨਾ ਦੇਖਣਾ ਪੈਂਦਾ ਪੰਜਾਬ ਨੂੰ?
ਨਹੀਂ, ਜੇ 2007 ਵਿੱਚ ਇਹ ਕਾਬੂ ਕਰ ਲਿਆ ਜਾਂਦਾ, ਕੇਸ ਵਾਪਸ ਨਾ ਲਿਆ ਜਾਂਦਾ, ਉਹ ਅੰਦਰ ਹੋ ਜਾਂਦਾ, ਉਹਨੂੰ ਅੰਦਰ ਕਰਦੇ ਤਾਂ ਅਗਲੀਆਂ ਘਟਨਾਵਾਂ ਨਾ ਵਾਪਰਦੀਆਂ। ਉਹਦੀ ਹਿੰਮਤ ਪੈ ਗਈ ਨਾ ਗਾਂਹ ਤੋਂ ਗਾਂਹ। ਦੇਖੋ, ਸ਼ੁਰੂ ਜਿੱਥੋਂ ਹੋਇਆ ਕਿ 2007 ਵਿੱਚ ਰਾਮ ਰਹੀਮ ਤੋਂ ਸ਼ੁਰੂ ਹੋਈ ਸੀ ਗੱਲ। ਉਹ ਇੱਕ ਬਹੁਤ ਦੁਨੀਆ ਵਿੱਚ ਪੋਸ਼ਾਕ ਵਾਲਾ ਮਸਲਾ ਆਇਆ, ਪਰਚਾ ਦਰਜ ਹੋ ਗਿਆ। ਉਹ ਪਰਚਾ ਦਰਜ ਹੋਇਆ, ਮੇਨ ਇਸ਼ੂ ਇਹ ਹੈ ਕਿ ਉਹ ਪਰਚਾ ਵਾਪਸ ਕਿਹਨੇ ਲਿਆ? ਮੈਂ ਤਾਂ ਨਹੀਂ ਸੀ ਕਿਹਾ ਜਾ ਕੇ ਮਾਫ ਕਰਕੇ ਆਓ, ਮੈਂ ਤਾਂ ਨਹੀਂ ਸੀ ਕਿਹਾ ਕਿ ਜਾ ਕੇ ਵੋਟਾਂ ਮੰਗ ਕੇ ਆਓ, ਮੈਂ ਤਾਂ ਨਹੀਂ ਸੀ ਕਿਹਾ ਕਿ ਪਰਚਾ ਵਾਪਸ ਲਓ। ਗਲਤੀ ਇਹਨਾਂ ਦੀਆਂ ਸੀ। ਤੇ ਜੇ ਇਹ ਆਪ ਅਵਗਿਆ ਕਰਨ ਤੇ ਉਲਟਾ ਚੋਰ ਕੋਤਵਾਲ ਕੋ ਡਾਂਟੇ। ਅਸੀਂ ਤੇ ਤੁਹਾਨੂੰ ਦੱਸ ਰਹੇ ਲਿਸਟ ਆਵ, ਇਹ ਵੀ ਲਿਸਟਾਂ ਦੱਸ ਦੇਣ। ਉਹਨੂੰ ਛੇਕ ਦਿੱਤਾ ਗਿਆ ਸੀ, ਉਹਨੂੰ ਮਾਫ ਕਿਹਨੇ ਕੀਤਾ? ਜੇ ਮਾਫ ਕੀਤਾ ਸੀ ਤੇ ਦੁਬਾਰਾ ਫਿਰ ਹੁਕਮ ਹੋਇਆ ਸੀ ਵੀ ਫਿਰ ਇਹ ਛੇਕਿਆ ਹੀ ਹੈ।
ਤੁਸੀਂ ਅੱਜ ਕਹਿ ਰਹੇ ਹੋ ਕਿ ਤੁਹਾਨੂੰ ਸ਼ਰਮ ਆਉਂਦੀ ਆ ਉਸ ਇਨਸਾਨ ਨੂੰ ਪਾਰਟੀ ਦਾ ਪ੍ਰਧਾਨ ਕਹਿੰਦਿਆਂ ਨੂੰ, ਪਰ ਵੀ ਉਹਨੂੰ 17 18 ਸਾਲ ਹੋ ਗਏ ਕਰੀਬ ਉਹਨਾਂ ਨੂੰ ਪ੍ਰਧਾਨ ਬਣਿਆਂ ਨੂੰ, ਬਹੁਤ ਸਮਾਂ ਲੱਗ ਗਿਆ ਬਹੁਤ।
ਮੈਨੂੰ ਪਤਾ ਸੀ ਤੁਸੀਂ ਇਹ ਕਹਿਣਾ, ਪਤਾ ਸਾਨੂੰ ਵੀ ਤੁਸੀਂ ਇਹ ਕਹਿਣਾ।
ਮੈਂ ਤੁਹਾਨੂੰ ਬਿਲਕੁਲ ਪੁੱਛੂੰਗਾ, ਕਿਉਂਕਿ ਜਦੋਂ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਤਾਂ ਉਦੋਂ ਕਿਉਂ ਚੁੱਪ ਸੀ ਤੁਸੀਂ?
ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਇਹਨਾਂ ਕੇਸ ਵਾਪਸ ਲੈ ਲਿਆ। ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਮਾਫ ਇਹਨਾਂ ਨੇ ਜਾ ਕੇ ਉੱਥੇ ਸਿੰਘ ਸਾਹਿਬ ਬੁਲਾਏ। ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਚਿੱਠੀ ਇਹਨਾਂ ਨੇ ਆਪ ਲਿਖੀ ਹੈ। ਹੁਣ ਜਿਉਂ-ਜਿਉਂ ਪਤਾ ਲੱਗਾ, 3-4 ਸਾਲ ਤੋਂ ਅਸੀਂ ਬੋਲ ਰਹੇ।
ਕੋਰ ਕਮੇਟੀ ਦੇ ਮੈਂਬਰ ਰਹੇ ਹੋ, ਸੀਨੀਅਰ ਆਗੂ ਹੋ ਤੁਸੀਂ, ਇੰਨੇ ਸਾਲ ਐਡੇ ਵੱਡੇ ਫੈਸਲੇ sukhbir badal ਆਪੇ ਹੀ ਲਈ ਗਏ, ਤੁਹਾਨੂੰ ਭਿਣਕ ਤੱਕ ਨਹੀਂ ਪਈ?
ਸਾਨੂੰ ਤੇ ਜੀ ਕੰਮ ਕਰਨ ਲਈ ਸੀਗੇ ਰੱਖੇ ਹੋਏ ਵੀ ਇਹ ਮਿਹਨਤੀ ਹੈਗੇ ਨੇ, ਕੰਮ ਕਰਨ, ਪਾਰਟੀ ਵਾਸਤੇ ਲੜਨ ਮਰਨ, ਥਾਂ ਥਾਂ ਤੇ ਉੱਤੇ ਘੁੰਮਣ, ਸਟੇਜਾਂ ਲਾਉਣ, ਸ਼੍ਰੋਮਣੀ ਕਮੇਟੀ ਦਾ ਵੀ ਕੰਮ ਕਰਨਾ, ਦੂਜਾ ਵੀ ਕਰਨਾ।
ਲੱਗਦਾ ਸੀ ਬੜੀ ਖਿੱਚੋਤਾਣ ਤੋਂ ਬਾਅਦ ਸ਼ਾਇਦ ਕੋਈ ਗੱਲ ਨੇੜੇ ਲੱਗ ਜੇ, ਪਰ ਗੱਲ ਨੇੜੇ ਲੱਗਣ ਦੀ ਬਜਾਏ ਵਿਗੜ ਗਈ, ਤੁਹਾਨੂੰ ਪਾਰਟੀ ਚੋਂ ਹੀ ਬਾਹਰ ਦਾ ਰਸਤਾ ਵਿਖਾਤਾ।
ਅਸੀਂ ਕੋਈ ਕਾਰਵਾਈ ਕੀਤੀ ਹੈ ਪਾਰਟੀ ਦੇ ਖਿਲਾਫ, ਸਾਨੂੰ ਦੱਸਣਾ ਚਾਹੀਦਾ। ਇੱਦਾਂ ਹੀ ਕਹੀ ਜਾਂਦੇ ਪਾਰਟੀ ਵਿਰੋਧੀ ਗਤੀਵਿਧੀਆਂ, ਗਤੀਵਿਧੀ ਦੱਸ ਤੇ ਦੇਣ। ਦੇਖੋ, ਅਸੀਂ ਦੱਸਦੇ ਹਾਂ ਕਿ ਉਹਨਾਂ ਨੇ ਪਾਰਟੀ ਵਿਰੋਧੀ ਕੀ ਕੀਤਾ। ਅਸੀਂ ਤਾਂ ਐਲੀਗੇਸ਼ਨ ਲਾ ਰਹੇ ਹਾਂ, ਉਹ ਸਾਡੇ ਐਲੀਗੇਸ਼ਨ ਤੇ ਲਾਉਣ ਕੋਈ ਵੀ ਅਸੀਂ ਕਿਹੜੀ ਪਾਰਟੀ ਦੀ ਘਾਟੇਬੰਦੀ ਉਦੋਂ ਦੀ ਆਈ, ਲੋਕ ਕਿਉਂ ਛੱਡ ਗਏ ਸਾਨੂੰ?
ਐਲੀਗੇਸ਼ਨ ਤੇ ਇਹੀ ਆ, ਕਹਿੰਦੇ ਤੁਸੀਂ ਘਰ ਦੀਆਂ ਗੱਲਾਂ ਬਾਹਰ ਜਾ ਕੇ ਮੀਡੀਆ 'ਚ ਕਰਦੇ ਹੋ, ਕਹਿੰਦੇ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰੋ।
ਕਰਦੇ ਹੀ ਰਹੇ ਹਾਂ ਜੀ, ਕੋਈ ਸੁਣਦਾ ਹੈਗਾ?
ਕਿਹਦੇ ਨਾਲ ਕੀਤੀ?
ਇਹਨਾਂ ਨਾਲ ਕੋਰ ਕਮੇਟੀ 'ਚ ਵੀ ਕੀਤੀਆਂ ਤੇ ਉੱਦਾਂ ਵੀ ਕਰਦੇ ਰਹੇ, ਇਕੱਲੇ ਇਕੱਲੇ ਨਾਲ ਵੀ ਕੀਤੀਆਂ, ਇਕੱਲੇ ਨਾਲ ਵੀ ਜਾ ਕੇ ਕੀਤੀਆਂ 2-2 ਘੰਟੇ ਲਾ ਕੇ।
sukhbir badal ਨਾਲ ਇਕੱਲਿਆਂ?
ਬਿਲਕੁਲ, ਉਹ ਸੁਣਦੇ ਨਹੀਂ ਜੀ ਕਿਸੇ ਦੀ, ਛੱਡੋ। ਆ ਮੈਂ ਕਹਿੰਦੀ ਇਹਨਾਂ ਤੇ ਰਾਹੁਲ ਗਾਂਧੀ ਚੰਗਾ ਨਿਕਲੇ, ਜਿਹਨੂੰ ਅਸੀਂ ਕਹਿੰਦੇ ਸੀ ਪਾਗਲ ਹੈ ਖਰੇ, ਪੱਪੂ ਹੈ, ਫਲਾਨਾ ਹੈ। ਤੁਸੀਂ ਦੇਖ ਲਓ ਉਹਨੇ ਕਿੰਨਾ ਮਿਹਨਤ ਕਰਕੇ ਤੇ ਆਪਣੀ ਪਾਰਟੀ ਖੜੀ ਕਰ ਲਈ।
ਪਰ ਰਾਹੁਲ ਗਾਂਧੀ ਨੇ ਤਾਂ ਆਪਣਾ ਆਪ ਨੂੰ ਸਾਬਤ ਕਰਤਾ, ਕੁਰਸੀ ਛੱਡੀ, ਪਿੱਛੇ ਹੋਏ, ਪ੍ਰਧਾਨ ਵੀ ਬਣਾਏ ਤੇ ਮਿਹਨਤ ਕੀਤੀ।
ਬਣਾਤਾ, ਮਿਹਨਤ ਵੀ ਕੀਤੀ ਤੇ ਨਾਂ ਤੇ ਉਹਦਾ ਹੀ ਚੱਲਦਾ, ਲੀਡਰ ਰਾਹੁਲ ਗਾਂਧੀ ਹੈ ਨਾ। ਇਹੀ ਅਸੀਂ ਉਹਨਾਂ ਨੂੰ ਕਹਿੰਦੇ ਸੀ ਐਗਜ਼ਾਮਪਲ ਦੇ ਕੇ ਵੀ ਤੁਸੀਂ ਜਿੱਦਾਂ ਉਹਨੇ ਕੀਤੀ, ਤੁਸੀਂ ਵੀ ਇੱਦਾਂ ਹੀ ਕਰ ਲਓ।
ਉਹਨਾਂ ਨੇ, ਰਾਹੁਲ ਗਾਂਧੀ ਨੇ ਤਾਂ ਭਾਰਤ ਜੋੜੋ ਯਾਤਰਾ ਕੀਤੀ, ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ, ਤੁਹਾਡੀ ਯਾਤਰਾ ਚੋਂ ਤਾਂ ਨਿਕਲਿਆ ਕੱਖ ਨਹੀਂ।
ਉਹਦੀ ਕਾਮਯਾਬੀ ਹੋ ਗਈ, ਸਾਡੀ ਜ਼ਮਾਨਤਾਂ ਜ਼ਬਤ ਹੋ ਗਈਆਂ, ਨਿਕਲਿਆ ਕਿਉਂ ਨਹੀਂ? ਨਿਕਲਿਆ ਹੀ ਹੈ, ਸਾਡੀਆਂ ਵੀ ਤੇ ਜ਼ਮਾਨਤਾਂ ਜ਼ਬਤ ਹੋਈਆਂ। ਉਹਨੂੰ ਲੋਕਾਂ ਨੇ ਸਿਲੈਕਟ ਕਰ ਲਿਆ, ਇਲੈਕਟ ਕਰ ਲਿਆ, ਸਾਨੂੰ ਰਿਜੈਕਟ ਕਰ ਦਿੱਤਾ।
ਤੁਹਾਨੂੰ ਲੱਗਦਾ ਫਿਰ sukhbir badal ਮਜਬੂਰ ਹੋਣਗੇ ਪ੍ਰਧਾਨਗੀ ਛੱਡਣ ਨੂੰ?
ਛੱਡੇ ਨਾ ਛੱਡੇ ਜੀ, ਅਸੀਂ ਪਾਰਟੀ ਕਾਮਯਾਬ ਕਰ ਲੈਣੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨੀ shiromani akali dal ਦੇ ਵਿੱਚੋਂ ਕਈ ਸੀਨੀਅਰ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹ ਇਕੱਠੇ ਹੁੰਦੇ ਨੇ, ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਕੀ ਫੈਸਲੇ ਹੁੰਦੇ ਨੇ, ਅਨੁਸ਼ਾਸਨੀ ਕਮੇਟੀ ਨੇ ਜੋ ਕਾਰਵਾਈ ਕੀਤੀ ਆ ਉਹ ਤੇ ਵੀ ਸਵਾਲ ਨੇ, ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ bibi jagir kaur ਜੀ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਸਵਾਗਤ ਹੈ ਬੀਬੀ ਜੀ akhar ਦੇ, ਬਹੁਤ ਬਹੁਤ ਧੰਨਵਾਦ ਸੀ ਸਮਾਂ ਕੱਢਿਆ।
ਜੀ ਜੀ, ਮਿਹਰਬਾਨੀ, ਧੰਨਵਾਦ ਤੁਹਾਡਾ।
ਅੱਛਾ ਬੀਬੀ ਜੀ, ਸਭ ਤੋਂ ਪਹਿਲੀ ਗੱਲ, ਲੱਗਦਾ ਸੀ ਬੜੀ ਖਿੱਚੋਤਾਣ ਤੋਂ ਬਾਅਦ ਸ਼ਾਇਦ ਕੋਈ ਗੱਲ ਨੇੜੇ ਲੱਗ ਜੇ, ਪਰ ਗੱਲ ਨੇੜੇ ਲੱਗਣ ਦੀ ਬਜਾਏ ਵਿਗੜ ਗਈ, ਤੁਹਾਨੂੰ ਪਾਰਟੀ ਚੋਂ ਹੀ ਬਾਹਰ ਦਾ ਰਸਤਾ ਵਿਖਾਤਾ।
ਪਾਰਟੀ ਚੋਂ ਤੇ ਦੇਖੋ ਬਾਹਰ ਨਹੀਂ ਕੱਢ ਸਕਦੇ, ਆਪਣੇ ਦਫ਼ਤਰ ਚੋਂ ਸਾਨੂੰ ਬੈਠਣ ਤੋਂ ਰੋਕ ਸਕਦੇ। ਦਫ਼ਤਰ ਵੀ ਸਾਡਾ ਹੀ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿਸੇ ਨਾਲ ਕਲੇਸ਼ ਕਰਨਾ, ਨਾ ਕੋਈ ਅਸੀਂ ਉਹਨਾਂ ਦੇ ਵਿੱਚ ਦੁਬਿਧਾ ਪੈਦਾ ਕਰਨਾ, ਕਿਉਂਕਿ ਜਿਹੜਾ ਮਨੁੱਖ ਦਾ ਡਿਸਪਲਿਨ ਹੈ ਨਾ ਜੀ, ਉਹਨੂੰ ਕਦੀ ਨਹੀਂ ਭੰਗ ਕਰਨਾ ਚਾਹੀਦਾ। ਅਸੀਂ ਇਸ ਕਰਕੇ ਕਿਹਾ ਅੱਜ ਪਾਰਟੀ ਦੇ ਵਿੱਚ ਬੈਠ ਕੇ ਸਰਪ੍ਰਸਤ ਢੀਂਡਸਾ ਸਾਹਿਬ ਨੇ ਕਿ ਡਿਸਪਲਿਨ ਕਮੇਟੀ ਜਿਹੜੀ ਹੈ ਨਾ ਜੀ, ਅਨੁਸ਼ਾਸਨੀ ਕਮੇਟੀ, ਉਹ ਜਦੋਂ ਕੋਈ ਕਿਸੇ ਦੀ ਸ਼ਿਕਾਇਤ ਆਵੇ ਉਹ ਸੁਣ ਸਕਦੀ ਹੈ, ਨੋਟਿਸ ਦੇ ਸਕਦੀ ਹੈ, ਬੁਲਾ ਸਕਦੀ ਹੈ। ਜੇ ਸੰਤੁਸ਼ਟ ਨਾ ਹੋਣ ਤੇ ਉਹ ਕੋਈ ਐਕਸ਼ਨ ਲੈਣ ਵਾਸਤੇ ਪਾਰਟੀ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਸਿਫਾਰਿਸ਼ ਕਰ ਸਕਦੀ ਸੰਵਿਧਾਨਿਕ ਤੌਰ ਤੇ। ਇਹ ਥੋੜ੍ਹਾ ਮਨਮਾਨੀਆਂ ਜੋ ਮਰਜ਼ੀ ਕਰੀ ਜਾਈਏ, ਰਾਹ ਜਾਂਦੇ ਐਮਐਲਏ ਬਣਾ ਦਈਏ, ਟਿਕਟਾਂ ਦੇ ਦਈਏ, ਰਾਹ ਜਾਂਦੇ ਐਮਪੀ ਦੀ ਟਿਕਟ ਦੇ ਦਈਏ, ਰਾਹ ਜਾਂਦੇ ਬੰਦਾ ਕੱਢ ਦਈਏ, ਰਾਹ ਜਾਂਦੇ ਅਸੀਂ ਭਰਤੀ ਕਰ ਲਈਏ। ਇਹ ਡਿਕਟੇਟਰਸ਼ਿਪ ਜਿਹੜੀ ਅੱਜ ਸੁਖਬੀਰ ਦੇ ਹਿੱਸੇ 'ਚ ਆਈ ਹੈ। ਅਸੀਂ ਇਸ ਲਈ ਕਿਹਾ ਕਿ ਜੇ ਤੇ ਉਹਨਾਂ ਨੂੰ ਕੋਈ ਸਾਡੇ ਤੇ ਇਤਰਾਜ਼ ਸੀ, ਅਸੀਂ ਕੋਈ ਕਾਰਵਾਈ ਕੀਤੀ ਹੈ ਪਾਰਟੀ ਦੇ ਖਿਲਾਫ, ਸਾਨੂੰ ਦੱਸਣਾ ਚਾਹੀਦਾ। ਇੱਦਾਂ ਹੀ ਕਹੀ ਜਾਂਦੇ ਪਾਰਟੀ ਵਿਰੋਧੀ ਗਤੀਵਿਧੀਆਂ, ਗਤੀਵਿਧੀ ਦੱਸ ਤੇ ਦੇਣ ਕਿਹੜੀ ਹੈ। ਦੇਖੋ, ਅਸੀਂ ਦੱਸਦੇ ਹਾਂ ਕਿ ਉਹਨਾਂ ਨੇ ਪਾਰਟੀ ਵਿਰੋਧੀ ਕੀ ਕੀਤਾ, ਪਾਰਟੀ ਕਿਉਂ ਕਮਜ਼ੋਰ ਹੋਈ ਹੈ, ਪਾਰਟੀ ਦਾ ਕਿਉਂ ਨੁਕਸਾਨ ਹੋਇਆ ਹੈ।
ਦੱਸੋ ਜਰਾ।
ਦੇਖੋ, ਸ਼ੁਰੂ ਜਿੱਥੋਂ ਹੋਇਆ ਕਿ 2007 ਵਿੱਚ ਰਾਮ ਰਹੀਮ ਤੋਂ ਸ਼ੁਰੂ ਹੋਈ ਸੀ ਗੱਲ। ਉਹ ਇੱਕ ਬਹੁਤ ਦੁਨੀਆ ਵਿੱਚ ਪੋਸ਼ਾਕ ਵਾਲਾ ਮਸਲਾ ਆਇਆ, ਪਰਚਾ ਦਰਜ ਹੋ ਗਿਆ।
ਪੋਸ਼ਾਕ ਵਾਲਾ ਮਸਲਾ।
ਉਹ ਪਰਚਾ ਦਰਜ ਹੋਇਆ, ਮੇਨ ਇਸ਼ੂ ਇਹ ਹੈ ਕਿ ਉਹ ਪਰਚਾ ਵਾਪਸ ਕਿਹਨੇ ਲਿਆ, ਠੀਕ ਹੈ ਜੀ। ਦੂਜੀ ਗੱਲ, ਉਹਨੂੰ ਛੇਕ ਦਿੱਤਾ ਗਿਆ ਸੀ, ਉਹਨੂੰ ਮਾਫ ਕਿਹਨੇ ਕੀਤਾ? ਜੇ ਮਾਫ ਕੀਤਾ ਸੀ ਤੇ ਦੁਬਾਰਾ ਫਿਰ ਹੁਕਮ ਹੋਇਆ ਸੀ ਵੀ ਫਿਰ ਇਹ ਛੇਕਿਆ ਹੀ ਹੈ, ਤਾਂ ਫਿਰ ਪ੍ਰਧਾਨ ਪਾਰਟੀ ਦਾ, ਸ਼ਰਮ ਆਉਂਦੀ ਹੈ ਸਾਨੂੰ ਕਹਿੰਦਿਆਂ ਨੂੰ ਵੀ ਪੰਥਕ ਪਾਰਟੀ ਦਾ ਪ੍ਰਧਾਨ ਛੇਕੇ ਹੋਏ ਵਿਅਕਤੀ ਨਾਲ ਜਾ ਕੇ ਮੁਲਾਕਾਤਾਂ ਕਰੇ ਔਰ ਵੋਟਾਂ ਦੀ ਖਾਤਰ, ਆਪਣੀ ਸਿਆਸੀ ਕਾਮਯਾਬੀ ਦੀ ਖਾਤਰ ਪੰਥ ਨੂੰ ਜਾਂ ਪਾਰਟੀ ਨੂੰ ਹੀ ਲਾ ਦੇਵੇ, ਦਾਅ ਦੇ ਉੱਤੇ ਲਾ ਦੇਵੇ। ਬੜੀ ਨਮੋਸ਼ੀ ਵਾਲੀ ਗੱਲ ਹੈ।
ਪਰ ਬੀਬੀ, ਤੁਹਾਨੂੰ ਲੱਗਦਾ
ਇਹ ਉਹਨਾਂ ਦੀ, ਦੇਖੋ, ਇਹ ਅਸੀਂ ਲਾ ਰਹੇ ਹਾਂ ਵੀ ਇਹ ਲੋਕਾਂ ਦੇ ਵਿੱਚ ਜਿਹੜੀ ਚਰਚਾ, ਇਹ ਸਾਰੀਆਂ ਚਰਚਾਵਾਂ ਉਹਨਾਂ ਦੇ ਖਿਲਾਫ ਹੈ। ਨੰਬਰ 2, ਉਸ ਬੰਦੇ ਨੇ ਜਿੰਨੀ ਬੇਅਦਬੀ ਕਰਾਈ ਗੁਰੂ ਗ੍ਰੰਥ ਸਾਹਿਬ ਜੀ ਦੀ, ਫਿਰ ਉਸ ਬੇਅਦਬੀ ਤੋਂ ਬਾਅਦ ਵੀ ਜੇ ਮੈਂ ਇਹਨੂੰ ਕੋਈ ਇਹ ਨਹੀਂ ਮੈਂ ਕਹਿੰਦੀ ਕਿ ਮੈਂ ਉਹਦੇ 164 ਦੇ ਬਿਆਨ ਦਿੱਤੇ ਤੇ ਮੈਨੂੰ ਸੱਚ ਕਹਿੰਦੀ ਹੈ, ਝੂਠ ਵੀ ਹੋ ਸਕਦਾ ਹੈ। ਪਰ ਉਹ ਜੇ ਚਸ਼ਮਦੀਦ ਗਵਾਹ ਜਿਹੜਾ ਕਹਿ ਰਿਹਾ, ਰਾਮੂ ਵਾਲੀਆ ਨਾਲ ਸੀਗਾ ਇੱਕ ਦਿਨ, ਇੱਕ ਉਹ ਸੀਗਾ ਉੱਥੇ ਮੀਟਿੰਗ ਹੋਈ, ਇੱਕ ਲੱਖੀ ਸੀਗਾ ਲੈ ਕੇ ਗਿਆ। ਮੈਂ ਕਹਿੰਦੀ ਹਾਂ ਵੀ ਉਹਨਾਂ ਨੂੰ ਵੀ ਸਪਸ਼ਟ ਕਰ ਦੇਣਾ ਚਾਹੀਦਾ ਕੌਮ ਨੂੰ ਵੀ ਸੱਚਾਈ ਕੀ ਹੈ। ਮੈਂ ਮੰਨਦੀ ਹਾਂ ਵੀ ਇਹ ਕਿਹਾ ਨਹੀਂ ਕਿਹਾ, ਗਲਤ ਹੈ ਜਾਂ ਸਹੀ ਹੈ, ਮੈਨੂੰ ਨਹੀਂ ਪਤਾ, ਪਰ ਜਿਹੜੇ ਸ਼ਬਦ ਉਹ ਅੱਜ ਦੱਸੇ ਜਾ ਰਹੇ ਹੈ, ਉਹ ਸਾਨੂੰ ਸ਼ਰਮ ਆ ਰਹੀ ਹੈ ਉਹ ਗੱਲ ਕਰਦੇ ਨੂੰ। ਇੱਕ ਪਾਰਟੀ ਦਾ ਪ੍ਰਧਾਨ, ਪੰਥਕ ਪਾਰਟੀ ਦਾ ਪ੍ਰਧਾਨ, shiromani Akali Dal ਦਾ ਪ੍ਰਧਾਨ, ਜਿਹਦਾ ਕਾਰਜ ਇਹ ਸੀਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਵਾਰਡ ਬਣ ਕੇ ਕੰਮ ਕਰਨਾ ਤੇ ਪੰਥ ਦੇ ਪ੍ਰਚਾਰ ਪ੍ਰਸਾਰ ਵਿੱਚ ਹਿੱਸਾ ਪਾਉਣਾ, ਗੁਰਮਤਿ ਰਹਿਤ ਮਰਿਆਦਾ ਦੀ ਰਾਖੀ ਕਰਨੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਅਪਣਾਉਣਾ। ਜੇ ਉਹੀ ਜਾ ਕੇ ਮੀਟਿੰਗਾਂ ਕਰੇਗਾ ਤੇ ਪੰਥ ਬਚੂਗਾ ਕਿੱਥੋਂ? ਅਸੀਂ ਤਾਂ ਐਲੀਗੇਸ਼ਨ ਲਾ ਰਹੇ ਹਾਂ, ਉਹ ਸਾਡੇ ਤੇ ਐਲੀਗੇਸ਼ਨ ਤੇ ਲਾਉਣ ਕੋਈ ਵੀ ਅਸੀਂ ਕਿਹੜੀ ਪਾਰਟੀ ਦੀ ਘਾਟੇਬੰਦੀ ਉਦੋਂ ਦੀ ਆਈ। ਲੋਕ ਕਿਉਂ ਛੱਡ ਗਏ ਸਾਨੂੰ? ਲੋਕ ਛੱਡ ਗਏ ਨਾ। ਦੇਖੋ, ਲੋਕਾਂ ਦਾ ਪੈਮਾਨਾ ਤੇ ਅਸੀਂ ਵੋਟਾਂ ਤੋਂ ਹੀ ਦੇਖਣਾ, ਲੋਕਾਂ ਦਾ ਪੈਮਾਨਾ ਤੇ ਉਹਨਾਂ ਦੀ ਪਿਆਰ ਵੱਲੋਂ ਦੇਖਣਾ ਸੀ ਵੀ ਲੋਕੀ ਸਾਡੇ ਨਾਲ ਕਿੱਥੇ ਖੜ੍ਹੇ ਆ। ਜੇ 17 ਤੋਂ ਲੈ ਕੇ ਅੱਜ ਕਿੰਨੇ ਸਾਲ ਹੋ ਗਏ ਜੀ? 17 ਕਿ 12 ਤੋਂ ਬਾਅਦ ਹੀ ਲਾ ਲਓ ਜਦੋਂ ਇਹਨਾਂ ਮਾਫ ਕੀਤਾ ਸੀਗਾ, ਜੇ 12 ਸਾਲ ਹੋ ਗਏ। 12 ਸਾਲ ਦੇ ਵਿੱਚ ਲੋਕਾਂ ਨੇ ਸਾਨੂੰ ਥੱਲੇ ਤੋਂ ਥੱਲੇ ਥੱਲੇ ਨਕਾਰਿਆ ਹੀ ਆ। ਤੇ ਜੇ ਲੋਕ ਸਾਨੂੰ ਨਕਾਰ ਰਹੇ ਹੈ ਤੇ ਫਿਰ ਪਾਰਟੀ ਕਿੱਥੇ ਹੈ? ਉਹਦਾ ਕਾਰਨ ਕਿਤੇ ਜਗੀਰ ਕੌਰ ਤਾਂ ਨਹੀਂ ਸੀ ਨਾ। ਮੈਂ ਤਾਂ ਨਹੀਂ ਸੀ ਕਿਹਾ ਜਾ ਕੇ ਮਾਫ ਕਰਕੇ ਆਓ, ਮੈਂ ਤਾਂ ਨਹੀਂ ਸੀ ਕਿਹਾ ਕਿ ਜਾ ਕੇ ਵੋਟਾਂ ਮੰਗ ਕੇ ਆਓ, ਮੈਂ ਤਾਂ ਨਹੀਂ ਸੀ ਕਿਹਾ ਕਿ ਪਰਚਾ ਵਾਪਸ ਲਓ। ਗਲਤੀ ਇਹਨਾਂ ਦੀਆਂ ਸੀ। ਤੇ ਜੇ ਇਹ ਆਪ ਅਵਗਿਆ ਕਰਨ ਤੇ ਉਲਟਾ ਚੋਰ ਕੋਤਵਾਲ ਕੋ ਡਾਂਟੇ। ਅਸੀਂ ਤੇ ਤੁਹਾਨੂੰ ਦੱਸ ਰਹੇ ਲਿਸਟ ਆਹ ਹੈ, ਇਹ ਵੀ ਲਿਸਟਾਂ ਦੱਸ ਦੇਣ।
ਜਿੱਥੇ ਅਸੀਂ ਗਲਤੀ ਕੀਤੀ ਹੈ। ਅਸੀਂ ਤਾਂ ਕਹਿ ਰਹੇ ਹਾਂ ਜੀ, ਅਸੀਂ ਪ੍ਰੈਜ਼ੀਡੀਅਮ ਇਸ ਲਈ ਬਣਾਈ ਵੀ ਇਹ ਲਹਿਰ ਚਲਾਉਣ ਵਾਸਤੇ ਇਹ ਇਹ ਬੰਦੇ ਹੋਣਗੇ, ਇਹ ਜਾ ਕੇ ਪ੍ਰਬੰਧ ਕਰਨਗੇ, ਅਸੀਂ ਉੱਥੇ ਜਾਵਾਂਗੇ, ਲੋਕਾਂ ਨੂੰ ਨਾਲ ਜੋੜਾਂਗੇ। ਅੱਜ ਵੀ ਅਸੀਂ ਅਪੀਲ ਕੀਤੀ ਹੈ ਵੀ ਪੰਥ ਦਰਦੀ ਸਾਰੇ ਜਿਹੜੇ ਹੈ, ਭਾਵੇਂ ਕਿਤੇ ਵੀ ਬੈਠੇ ਹੋਣ, ਉਹ ਜ਼ਰੂਰ ਸਾਡੀ ਲਹਿਰ ਨਾਲ ਜੁੜੋ ਤਾਂ ਜੋ shiromani akali dal ਨੂੰ ਮਜ਼ਬੂਤ ਕੀਤਾ ਜਾਵੇ।
ਅੱਛਾ ਬੀਬੀ, ਤੁਸੀਂ ਅੱਜ ਕਹਿ ਰਹੇ ਹੋ ਕਿ ਤੁਹਾਨੂੰ ਸ਼ਰਮ ਆਉਂਦੀ ਆ ਉਸ ਇਨਸਾਨ ਨੂੰ ਪਾਰਟੀ ਦਾ ਪ੍ਰਧਾਨ ਕਹਿੰਦਿਆਂ ਨੂੰ, ਪਰ ਬੀਬੀ ਨੂੰ 17 18 ਸਾਲ ਹੋ ਗਏ ਕਰੀਬ ਉਹਨਾਂ ਨੂੰ ਪ੍ਰਧਾਨ ਬਣਿਆ ਨੂੰ, ਬਹੁਤ ਸਮਾਂ ਲੱਗ ਗਿਆ ਬਹੁਤ।
ਮੈਨੂੰ ਪਤਾ ਸੀ ਤੁਸੀਂ ਇਹ ਕਹਿਣਾ, ਪਤਾ ਸਾਨੂੰ ਵੀ ਤੁਸੀਂ ਇਹ ਗੱਲ।
ਹਾਂ, ਮੈਂ ਤੁਹਾਨੂੰ ਬਿਲਕੁਲ ਪੁੱਛੂੰਗਾ, ਕਿਉਂਕਿ ਜਦੋਂ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਤਾਂ ਉਦੋਂ ਕਿਉਂ ਚੁੱਪ ਸੀ ਤੁਸੀਂ?
ਅਸੀਂ ਤੁਹਾਨੂੰ ਕਹਿ ਰਹੇ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਇਹਨਾਂ ਕੇਸ ਵਾਪਸ ਲੈ ਲਿਆ। ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਮਾਫ ਇਹਨਾਂ ਨੇ ਜਾ ਕੇ ਉੱਥੇ ਸਿੰਘ ਸਾਹਿਬ ਬੁਲਾਏ ਆ। ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਚਿੱਠੀ ਇਹਨਾਂ ਨੇ ਆਪ ਲਿਖੀ ਹੈ। ਹੁਣ ਜਿਉਂ-ਜਿਉਂ ਪਤਾ ਲੱਗਾ, 3-4 ਸਾਲ ਤੋਂ ਅਸੀਂ ਬੋਲ ਰਹੇ ਹਾਂ। ਜਦੋਂ 22 ਦੇ ਵਿੱਚ ਸਾਰੀ 17 ਵਿੱਚ ਵੀ ਘਟਨਾ ਵਾਪਰੀ, ਉਸ ਵੇਲੇ ਵੀ ਲੋਕਾਂ ਨੇ ਕਿਹਾ। ਫਿਰ ਜਦੋਂ 22 ਦੀ ਗੱਲ ਆ ਗਈ ਹੈ, 22 'ਚ ਪੂਰੇ ਇਹਨਾਂ ਨੇ ਸਰਵੇ ਕਰਵਾਇਆ, ਲੋਕਾਂ ਦੀ ਆਵਾਜ਼ ਆਈ ਹੈ, ਉਸ ਆਵਾਜ਼ ਵਿੱਚੋਂ ਨਿਕਲੀਆਂ ਗੱਲਾਂ, 22 ਦੇ ਸਰਵੇ ਚੋਂ ਝੁੰਦਾ ਕਮੇਟੀ ਦੀ ਆਵਾਜ਼ ਵਿੱਚੋਂ ਇਹ ਗੱਲਾਂ ਨਿਕਲੀਆਂ। ਤੇ ਜਦੋਂ ਸਾਰੀਆਂ ਗੱਲਾਂ ਨਿਕਲੀਆਂ, ਉਦੋਂ ਤੋਂ ਅਸੀਂ ਬੋਲ ਰਹੇ ਹਾਂ। ਜਦੋਂ ਅਸੀਂ ਬੋਲੇ ਹਾਂ ਤੇ ਹੌਲੀ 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 ਇਹਨੇ ਪਾਰਟੀ ਤੋਂ ਬਾਹਰ ਕੱਢੀ ਜਾਂਦੀ ਹੈ ਜੀ, ਸਾਡੀ ਗੱਲ ਸੁਣਨ ਬੰਦ ਕਰ ਦਿੱਤੀ।
ਹੁਣ ਤੁਸੀਂ ਕਹਿੰਦੇ ਹੋ ਕਿ ਉਹ ਪਾਰਟੀ ਸਾਡੀ ਆ, ਕਿਸੇ ਦੀ ਜ਼ਗੀਰ ਨਹੀਂ ਉਹ ਪਾਰਟੀ, ਤੇ ਤੁਸੀਂ ਕਹਿੰਦੇ ਹੋ ਪਾਰਟੀ ਚੋਂ ਅਸੀਂ ਬਾਹਰ ਨਹੀਂ ਹੋਏ, ਪਰ ਉਹਨਾਂ ਨੇ ਤਾਂ ਆਪਣਾ ਫੈਸਲਾ ਲੈ ਲਿਆ ਅਨੁਸ਼ਾਸਨੀ ਕਮੇਟੀ।
ਉਹ ਲਈ ਜਾਣ ਜੀ, ਅਸੀਂ ਮੰਨਦੇ ਹੀ ਨਹੀਂ ਉਹਨਾਂ ਦੇ ਫੈਸਲੇ ਨੂੰ। ਉਹ ਹੈ ਹੀ ਗੈਰ ਸੰਵਿਧਾਨਕ ਹੈ, ਉਹ ਕਰ ਨਹੀਂ ਸਕਦੇ। ਐ ਥੋੜ੍ਹਾ ਸਾਰਾ ਕੁਝ ਅਸੀਂ ਮੰਨੀ ਜਾਵਾਂਗੇ ਹਰ ਚੀਜ਼। ਹਾਂ,
ਤਾਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਅੱਜ ਵੀ ਉਸੇ shiromani Akali Dal ਹਿੱਸਾ ਹੋ।
ਅਸੀਂ ਅੱਜ ਵੀ shiromani Akali Dal ਦੇ ਹਾਂ ਜੀ।
ਪਰ ਇਹ ਵੀ ਜਿਹੜੀ ਗੱਲ ਦੂਜੀ ਇੰਟਰਵਿਊ ਦੀ ਹੋਰ ਚੱਲਦੀ ਹੈਗੀ ਕਿ ਤੁਸੀਂ ਉਹਨਾਂ ਦੀ ਗੱਲ ਕੀਤੀ 2007 ਤੋਂ, ਤੁਹਾਨੂੰ ਲੱਗਦਾ ਜੇ 2007 ਦੇ ਵਿੱਚ ਕਿਤੇ ਉਹ ਐਕਸ਼ਨ ਹੋ ਜਾਂਦਾ ਉਸ ਪੋਸ਼ਾਕ ਵੇਲੇ ਤਾਂ ਪੰਜਾਬ ਨੂੰ ਨਾ ਬੇਅਦਬੀ, ਨਾ ਗੋਲੀकांਡ, ਨਾ ਮੁਆਫੀਨਾਮਾ, ਕੋਈ ਇਹ ਸਾਰਾ ਸੀਨ ਕੋਈ ਵੀ ਨਾ ਦੇਖਣਾ ਪੈਂਦਾ ਪੰਜਾਬ ਨੂੰ?
ਮੈਂ ਕਹਿੰਦੀ ਜੇ 2007 ਵਿੱਚ ਇਹ ਕਾਬੂ ਕਰ ਲਿਆ ਜਾਂਦਾ, ਕੇਸ ਵਾਪਸ ਨਾ ਲਿਆ ਜਾਂਦਾ, ਉਹ ਅੰਦਰ ਹੋ ਜਾਂਦਾ, ਉਹਨੂੰ ਅੰਦਰ ਕਰਦੇ ਤੇ ਅਗਲੀਆਂ ਘਟਨਾਵਾਂ ਨਾ ਵਾਪਰਦੀਆਂ। ਉਹਦੀ ਹਿੰਮਤ ਪੈ ਗਈ ਨਾ ਗਾਂਹ ਤੋਂ ਗਾਂਹ। ਜਦੋਂ ਉਹਨਾਂ ਨੇ ਕਿਹਾ ਜੀ ਉੱਥੇ ਪ੍ਰਚਾਰਕਾਂ ਨੇ ਪ੍ਰਚਾਰ ਕੀਤਾ, ਲੋਕਟ ਲਾ ਲਾ ਕੇ ਸੁੱਟ ਦਿੱਤੇ, ਉਹਨਾਂ ਕਿਹਾ ਜੇ ਸਾਡੇ ਗੁਰੂ ਤੇ ਸੁੱਟ ਦਿੱਤੇ ਤੇ ਤੁਸੀਂ ਵੀ ਹੁਣ ਗੁਰੂ ਦੀ ਬੇਅਦਬੀ ਕਰੋ। ਜੇ ਇਹਨਾਂ ਦੀ ਇੱਕ ਪਾਵਰ ਸੀ, ਇਹ ਕਿਉਂ ਨਹੀਂ ਕਾਬੂ ਕੀਤਾ ਇਹਨਾਂ ਨੇ? ਕਿਉਂ ਇਹਦੀ ਫਿਲਮ ਚਲਾਈ? ਕਿਉਂ ਇਹ ਸਾਰੀਆਂ ਗੱਲਾਂ ਕੀਤੀਆਂ ਸੀਗੀਆਂ? ਉੱਥੇ ਲਾ ਲਾ ਕੇ ਨਾਕੇ ਫਿਲਮ ਚਲਾਉਂਦੇ ਸੀਗੇ। ਅਸੀਂ ਤਾਂ ਕਦੀ ਮੱਲ ਵਿੱਚ ਗਏ ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ।
ਪਰ ਬੀਬੀ, ਤੁਸੀਂ ਕੋਰ ਕਮੇਟੀ ਦੇ ਮੈਂਬਰ ਰਹੇ ਹੋ, ਸੀਨੀਅਰ, ਚਲੋ ਕੋਰ ਕਮੇਟੀ ਦੇ ਵਿੱਚ ਨਹੀਂ ਸੀ ਸਲਾਹ ਹੁੰਦੀ, ਸੀਨੀਅਰ ਆਗੂ ਹੋ ਤੁਸੀਂ, ਇੰਨੇ ਸਾਲ ਐਡੇ ਵੱਡੇ ਫੈਸਲੇ sukhbir badal ਆਪੇ ਹੀ ਲਈ ਗਏ, ਤੁਹਾਨੂੰ ਭਿਣਕ ਤੱਕ ਨਹੀਂ ਪਈ?
ਸਾਨੂੰ ਤੇ ਜੀ ਕੰਮ ਕਰਨ ਲਈ ਸੀਗੇ ਰੱਖੇ ਹੋਏ ਵੀ ਮਿਹਨਤੀ ਹੈਗੇ ਨੇ, ਕੰਮ ਕਰਨ, ਪਾਰਟੀ ਵਾਸਤੇ ਲੜਨ ਮਰਨ, ਥਾਂ ਥਾਂ ਤੇ ਉੱਤੇ ਘੁੰਮਣ, ਸਟੇਜਾਂ ਲਾਉਣ, ਸ਼੍ਰੋਮਣੀ ਕਮੇਟੀ ਦਾ ਵੀ ਕੰਮ ਕਰਨਾ, ਦੂਜਾ ਵੀ ਕਰਨਾ। ਇਹ ਕਹਿੰਦੇ ਨਾ ਅਹੁਦੇ ਲਏ, ਸਾਨੂੰ ਸਮਝ ਨਹੀਂ ਆਉਂਦੀ ਕਿ ਅਹੁਦੇ ਤੇ ਦਿੱਤੇ ਸੀ ਤੇ ਕੰਮ ਕਰਨ ਲਈ ਦਿੱਤੇ ਨਾ, 20 20 20 ਗੁਣਾ ਕੰਮ ਕੀਤਾ ਸੀ। ਮੈਂ ਕਹਿੰਦੀ ਜਿੰਨਾ ਕੰਮ ਅਸੀਂ ਕੀਤਾ ਇਹਨਾਂ ਸਾਰਿਆਂ 'ਚ ਦੱਸ ਦੇਣ, ਜਿੰਨਾ ਅਸੀਂ ਕੰਮ ਕੀਤਾ ਦਿਨ ਰਾਤ ਆਪਣਾ ਆਪਾ ਤੋੜ ਕੇ ਕੀਤਾ। ਸ਼੍ਰੋਮਣੀ ਕਮੇਟੀ ਵਿੱਚ ਵੀ ਡਟ ਕੇ ਪ੍ਰਚਾਰ ਵੀ ਕੀਤਾ, ਡਟ ਕੇ ਐਡਮਿਨਿਸਟ੍ਰੇਸ਼ਨ ਵੀ ਕੀਤੀ ਹੈ, ਡਟ ਕੇ ਸੁਧਾਰ ਵੀ ਕੀਤੇ ਹੈ। ਤੇ ਜੇ ਕੋਈ ਸਾਡੇ ਤੇ ਐਲੀਗੇਸ਼ਨ ਸੀ ਦੱਸ ਦਿੰਦੇ।
ਐਲੀਗੇਸ਼ਨ ਕੋਈ ਹੋਵੇ ਤਾਂ ਦੱਸਣ, ਹੁਣ ਤੇ ਜੋ ਮਰਜ਼ੀ ਕੋਈ ਬੋਲੀ ਜਾਵੇ।
ਐਲੀਗੇਸ਼ਨ ਤੇ ਇਹੀ ਆ, ਕਹਿੰਦੇ ਤੁਸੀਂ ਘਰ ਦੀਆਂ ਗੱਲਾਂ ਬਾਹਰ ਜਾ ਕੇ ਮੀਡੀਆ 'ਚ ਕਰਦੇ ਹੋ, ਕਹਿੰਦੇ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰੋ।
ਕਰਦੇ ਹੀ ਰਹੇ ਆ ਜੀ, ਕੋਈ ਸੁਣਦਾ ਹੈਗਾ?
ਕਿਹਦੇ ਨਾਲ ਕੀਤੀਆਂ?
ਇਹਨਾਂ ਨਾਲ ਕੋਰ ਕਮੇਟੀ 'ਚ ਵੀ ਕੀਤੀਆਂ ਤੇ ਉੱਦਾਂ ਵੀ ਕਰਦੇ ਰਹੇ, ਇਕੱਲੇ ਇਕੱਲੇ ਨਾਲ ਵੀ ਕੀਤੀਆਂ, ਇਕੱਲੇ ਨਾਲ ਵੀ ਜਾ ਕੇ ਕੀਤੀਆਂ 2-2 ਘੰਟੇ ਲਾ ਕੇ।
sukhbir badal ਨਾਲ ਇਕੱਲਿਆਂ ਨਾਲ?
ਬਿਲਕੁਲ।
ਕਦੇ ਇਹ ਨਹੀਂ ਹੋਇਆ ਕਿ ਕਦੇ ਠੀਕ ਹੈ ਉਹ ਤਾਂ ਤੁਹਾਨੂੰ ਕਹਿੰਦੇ ਵੀ ਤੁਹਾਡੇ ਮਾਤਾ ਵਰਗੇ ਨੇ ਮੇਰੇ, ਕਦੇ ਇਹ ਬੱਚਿਆਂ ਵਾਂਗੂ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ ਤੁਸੀਂ sukhbir badal ਨੂੰ?
ਅਸੀਂ ਤੇ ਪੂਰੇ ਸਤਿਕਾਰ ਨਾਲ, ਪਿਆਰ ਨਾਲ, ਇਹ ਵੱਡੀ ਭੈਣ ਕਹਿ ਕੇ ਵੀ, ਪ੍ਰਧਾਨ ਕਹਿ ਕੇ ਵੀ ਸਾਰੀਆਂ ਗੱਲਾਂ ਕਰਦੇ ਰਹੇ। ਨਹੀਂ, ਉਹ ਸੁਣਦੇ ਨਹੀਂ ਜੀ ਕਿਸੇ ਦੀ, ਛੱਡੋ। ਐਵੇਂ ਵਾਰ-ਵਾਰ ਟਾਈਮ ਕਿਉਂ ਵੇਸਟ ਕਰਦੇ ਆਪਣਾ ਵੀ ਤੇ ਮੇਰਾ ਵੀ।
ਤੁਸੀਂ ਤੇ ਇਹ ਨਹੀਂ, ਤੁਸੀਂ ਤੇ ਇਹ ਵੀ ਕਿਹਾ ਸੀ, ਕਹਿੰਦੇ ਮੈਂ ਤੇ sukhbir badal ਦੇ ਗੋਡੇ ਤੱਕ ਫੜ ਕੇ ਕਹਿਣ ਨੂੰ ਤਿਆਰ ਸੀ।
ਚਲੋ, ਕਹਿਣ ਤੋਂ ਭਾਵ ਕਿ ਤਰਲੇ ਪਾਉਂਦੇ ਸੀ ਅਸੀਂ, ਤਰਲੇ ਵੀ ਪਾਉਂਦੇ ਸੀਗੇ ਪ੍ਰਧਾਨ ਜੀ, ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਮੰਨ ਲਈਏ ਆਪਾਂ ਬਸ।
ਪਰ ਹੁਣ ਤੁਹਾਨੂੰ ਕੀ ਲੱਗਦਾ ਕਿ ਪ੍ਰਧਾਨਗੀ ਕਿਉਂ ਨਹੀਂ ਛੱਡ ਰਹੇ? ਐਸੀ ਕੀ ਚੀਜ਼ ਹੈ ਕਿ ਕੁਰਸੀ ਦੇ ਵਿੱਚ?
ਇਹ ਤੇ ਉਹਨਾਂ ਨੂੰ ਪੁੱਛੋ ਨਾ।
ਨਹੀਂ, ਤੁਸੀਂ ਤੇ ਨਾਲ ਲੰਮਾ ਸਮਾਂ।
ਹਰ ਪਾਰਟੀ ਦਾ ਪ੍ਰਧਾਨ ਜਿਹੜਾ ਨਾ ਜੀ, 2 ਸਾਲ ਬਾਅਦ, 5 ਸਾਲ ਬਾਅਦ, 7 ਸਾਲ ਬਾਅਦ ਚੇਂਜ ਹੁੰਦਾ। ਆ ਮੈਂ ਕਹਿੰਦੀ ਇਹਨਾਂ ਤੇ ਰਾਹੁਲ ਗਾਂਧੀ ਚੰਗਾ ਨਿਕਲੇ, ਜਿਹਨੂੰ ਅਸੀਂ ਕਹਿੰਦੇ ਸੀ ਪਾਗਲ ਹੈ ਖਰੇ, ਪੱਪੂ ਹੈ, ਫਲਾਨਾ ਹੈ। ਤੁਸੀਂ ਦੇਖ ਲਓ ਉਹਨੇ ਕਿੰਨਾ ਮਿਹਨਤ ਕਰਕੇ ਤੇ ਆਪਣੀ ਪਾਰਟੀ ਖੜੀ ਕਰ ਲਈ।
ਪਰ ਰਾਹੁਲ ਗਾਂਧੀ ਨੇ ਤਾਂ ਆਪਣਾ ਆਪ ਨੂੰ ਸਾਬਤ ਕਰਤਾ, ਕੁਰਸੀ ਛੱਡੀ, ਪਿੱਛੇ ਹੋਏ, ਪ੍ਰਧਾਨ ਵੀ ਬਣਾਏ ਤੇ ਮਿਹਨਤ ਕੀਤੀ।
ਉਹਨੇ ਪ੍ਰਧਾਨ ਬਣਾਤਾ, ਉਹਨੇ ਖੜਗੇ ਨੂੰ ਪ੍ਰਧਾਨ ਬਣਾਤਾ, ਮਿਹਨਤ ਵੀ ਕੀਤੀ ਤੇ ਨਾਂ ਤੇ ਉਹਦਾ ਹੀ ਚੱਲਦਾ, ਲੀਡਰ ਰਾਹੁਲ ਗਾਂਧੀ ਹੈ ਨਾ।
ਬਿਲਕੁਲ।
ਇਹੀ ਅਸੀਂ ਉਹਨੂੰ ਕਹਿੰਦੇ ਸੀ ਐਗਜ਼ਾਮਪਲ ਦੇ ਕੇ ਵੀ ਤੁਸੀਂ ਜਿੱਦਾਂ ਉਹਨੇ ਕੀਤੀ, ਤੁਸੀਂ ਵੀ ਇੱਦਾਂ ਹੀ ਕਰ ਲਓ।
ਪਰ ਬੀਬੀ, ਉਹਨਾਂ ਨੇ, ਰਾਹੁਲ ਗਾਂਧੀ ਨੇ ਤਾਂ ਭਾਰਤ ਜੋੜੋ ਯਾਤਰਾ ਕੀਤੀ, ਤੁਸੀਂ ਵੀ ਪੰਜਾਬ ਚੋਂ ਯਾਤਰਾ ਕੀਤੀ, ਤੁਹਾਡੀ ਯਾਤਰਾ ਚੋਂ ਤਾਂ ਨਿਕਲਿਆ ਕੱਖ ਨਹੀਂ।
ਉਹਦੀ ਕਾਮਯਾਬੀ ਹੋ ਗਈ, ਸਾਡੀ ਜ਼ਮਾਨਤਾਂ ਜ਼ਬਤ ਹੋ ਗਈਆਂ, ਨਿਕਲਿਆ ਕਿਉਂ ਨਹੀਂ? ਨਿਕਲਿਆ ਹੀ ਹੈ, ਸਾਡੀਆਂ ਵੀ ਤੇ ਜ਼ਮਾਨਤਾਂ ਜ਼ਬਤ ਹੋਈਆਂ। ਉਹਨੂੰ ਲੋਕਾਂ ਨੇ ਸਿਲੈਕਟ ਕਰ ਲਿਆ, ਇਲੈਕਟ ਕਰ ਲਿਆ, ਸਾਨੂੰ ਰਿਜੈਕਟ ਕਰ ਦਿੱਤਾ।
ਉਹ ਕਹਿੰਦੇ ਸਾਨੂੰ ਇਸੇ ਗੱਲ ਦਾ ਤੇ ਦੁੱਖ ਆ, ਜਦੋਂ ਜਿੱਤ ਰਹੇ ਸੀ, ਸਾਰਾ ਕੁਝ ਮਾਣ ਰਹੇ ਸੀ, ਉਦੋਂ ਤੇ sukhbir badal ਚੰਗਾ ਸੀ, ਹੁਣ ਕਹਿੰਦੇ ਜਦੋਂ ਜ਼ਮਾਨਤਾਂ ਜ਼ਬਤ ਹੋ ਗਈਆਂ, ਹੁਣ ਕਹਿੰਦੇ ਮਾੜਾ ਕਿਵੇਂ ਹੋ ਗਿਆ?
ਚਲੋ ਜੀ, ਕ੍ਰੈਡਿਟ ਡਿਸਕ੍ਰੈਡਿਟ ਤੇ ਪ੍ਰਧਾਨ ਨੂੰ ਹੀ ਜਾਣਾ ਨਾ ਜੀ, ਜਰਨੈਲ ਜਿਹੜਾ ਹੋਏਗਾ ਉਹਨੂੰ ਹੀ ਜਾਣਾ ਹੈ। ਤੇ ਉਹ ਸਵੀਕਾਰ ਕਿਉਂ ਨਹੀਂ ਕਰਦੇ? ਮੋਰਲੀ ਡਿਊਟੀ ਬਣਦੀ ਹੈ।
ਅਗਲੇ ਸਟੈਪ ਵੀ ਕੀ ਰਹਿਣਗੇ? ਕਿਉਂਕਿ ਉਹ ਇਸ ਗੱਲ ਤੇ ਨੇ ਕਿ ਠੀਕ ਹੈ, ਅਸੀਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਹੈ, ਤੁਸੀਂ ਕਹਿੰਦੇ ਹੋ ਕਿ ਅਸੀਂ shiromani akali dal ਸੁਧਾਰ ਕਰਾਂਗੇ।
ਅਸੀਂ ਪਾਰਟੀ ਦੇ ਮਜ਼ਬੂਤੀ ਲਈ ਕੰਮ ਕਰਾਂਗੇ, ਥਾਂ ਥਾਂ ਜਾਵਾਂਗੇ, ਪ੍ਰੋਗਰਾਮ ਕਰਾਂਗੇ। ਤੁਸੀਂ ਆਪ ਹੀ ਦੇਖਣਾ ਸਾਰੇ ਲੋਕ ਸਾਡੇ ਨਾਲ ਤੁਰਦੇ ਕਿ ਨਹੀਂ ਤੁਰਦੇ।
ਤੁਹਾਨੂੰ ਲੱਗਦਾ ਇੰਨਾ ਕੌਨਫੀਡੈਂਸ ਹੈਗਾ ਕਿ ਪੰਜਾਬ ਤੇ ਤੁਸੀਂ ਜਾਓਗੇ?
ਪੂਰਾ ਹੈ, ਪੰਜਾਬ ਪੂਰਾ ਤੁਰੇਗਾ ਸਾਡੇ ਨਾਲ ਵੀਰਾਂ ਕੱਤ ਕੇ।
ਤੁਹਾਨੂੰ ਲੱਗਦਾ ਫਿਰ sukhbir badal ਮਜਬੂਰ ਹੋਣਗੇ ਪ੍ਰਧਾਨਗੀ ਛੱਡਣ ਨੂੰ?
ਛੱਡੇ ਨਾ ਛੱਡੇ ਜੀ, ਅਸੀਂ ਪਾਰਟੀ ਕਾਮਯਾਬ ਕਰ ਲੈਣੀ ਬਸ।
ਅਗਲਾ ਪ੍ਰੋਗਰਾਮ ਕੀ ਹੈ? ਸੈਮੀਨਾਰਾਂ ਦੀ ਜਿਹੜੀ ਇੱਕ ਗੱਲ ਚੱਲਦੀ।
ਸੈਮੀਨਾਰ 5 ਤਰੀਕ ਨੂੰ ਇੱਥੇ ਸੈਮੀਨਾਰ ਹੈ ਸਾਡਾ, ਤੁਹਾਨੂੰ ਵੀ ਸੱਦਾ, ਸਾਰੇ ਆਇਓ। ਦੇਖੋ, ਅਸੀਂ ਤਾਂ ਵਿਦਵਾਨਾਂ ਦੇ ਕੋਲੋਂ ਲੈ ਰਹੇ ਹਾਂ ਕਿ ਉਹ shiromani akali dal ਦਾ ਇਤਿਹਾਸ ਦੱਸਣਗੇ। ਬਹੁਤੇ ਵਰਕਰਾਂ ਨੂੰ ਸ਼੍ਰੋਮਣੀ ਕਮੇਟੀ, shiromani akali dal ਦਾ ਇਤਿਹਾਸ ਦਾ ਨਹੀਂ ਪਤਾ, ਸਾਡੀਆਂ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਉਹ ਨਹੀਂ ਪਤਾ, ਸਾਡੇ ਮੁੱਦੇ ਕੀ ਹੈ, ਸਾਡੇ ਏਜੰਡੇ ਕੀ ਹੈ ਉਹ ਨਹੀਂ ਪਤਾ। ਜਦੋਂ ਅਸੀਂ ਵਿਦਵਾਨਾਂ ਨੂੰ ਬੁਲਾਵਾਂਗੇ, ਇੱਥੇ ਆ ਕੇ ਜਰਨਲਿਸਟ ਬੋਲਣਗੇ, ਕੁਝ ਨਾ ਕੁਝ ਉਹਦੇ ਚੋਂ ਨਿਕਲੇਗਾ, ਸਾਨੂੰ ਮਟੀਰੀਅਲ ਮਿਲੇਗਾ, ਅਸੀਂ ਪਬਲਿਕ 'ਚ ਜਾਵਾਂਗੇ, ਅਸੀਂ ਪ੍ਰਚਾਰ ਕਰਾਂਗੇ। ਫਿਰ ਹੈਗਾ 20 ਅਗਸਤ ਨੂੰ ਲੌਂਗੋਵਾਲ ਸਾਹਿਬ ਦੀ ਬਰਸੀ ਹੈ ਜੀ, ਉੱਥੇ ਵੱਡਾ ਇਕੱਠ ਕਰਾਂਗੇ, ਉੱਥੇ ਸੰਗਤ ਨੂੰ ਅਸੀਂ ਉਹਨਾਂ ਦੇ ਇਤਿਹਾਸ ਬਾਰੇ ਸਾਰਾ ਦੱਸਾਂਗੇ। ਇਤਿਹਾਸ ਤੇ ਇਹੀ ਦੱਸਣੇ, Akali Dal ਦੀਆਂ ਪ੍ਰਾਪਤੀਆਂ, Akali Dal ਦੀਆਂ ਕਮੀਆਂ ਕਿਉਂ ਆ ਗਈਆਂ, ਇਹ ਸਾਰਾ ਕੁਝ ਦੱਸਾਂਗੇ।
ਸ਼ੁਕਰੀਆ ਵੀ, ਬਹੁਤ ਮਿਹਰਬਾਨੀ, ਧੰਨਵਾਦ ਸੀ ਸਮਾਂ ਕੱਢਿਆ। ਸੋ ਤੁਸੀਂ ਵੀ ਸਾਰੇ akhar ਦੇ ਨਾਲ ਜੁੜੇ, ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।